ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ ਵਿਸਾਖੀ ਪੁਰਬ ਬੜੀ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਤੇ ਬਾਬਾ ਸਾਹਿਬ ਅੰਬੇਡਕਰ ਜੀ ਦੇ ਜਨਮ ਦਿਹਾੜੇ ਤੇ ਬੀਨੇਵਾਲ ਸੰਗਤ ਵੱਲੋਂ ਲੰਗਰ ਲਗਾਏ ਗਏ ਅਤੇ ਕੇਕ ਵੀ ਕੱਟੇ ਗਏ।
ਹੈਲੋ, ਜੈ ਗੁਰਦੇਵ, ਧੰਨ ਗੁਰਦੇਵ।
ਤੁਸੀਂ ਸਾਈਡ ਨੂੰ ਹੋ ਜਾਓ।
ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ। ਜੈ ਭੀਮ, ਜੈ ਭੀਮ। ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ।
ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਵਸ ਦੀ ਸਾਰੀ ਸੰਗਤ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਦਿੰਦਾ ਹਾਂ। ਇਹ ਸਥਾਨ ਪਿੰਡ ਖੁਰਾਲਗੜ੍ਹ ਸਾਹਿਬ, ਪਿੰਡ ਬਸੀ ਬਸਤੀ ਦੇ ਵਿੱਚ, ਪਿੰਡ ਬੀਨੇਵਾਲ ਤੋਂ ਲੰਗਰ ਦੀ ਟੀਮ ਲਗਾਤਾਰ ਲੰਗਰ ਲਗਾਉਂਦੀ ਆ ਰਹੀ ਹੈ, ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਤੇ ਬਹੁਤ ਹੀ ਡਿਸਪਲਿਨਡ ਮੈਨਰ ਦੇ ਵਿੱਚ ਔਰ ਪ੍ਰੇਮ ਦੇ ਨਾਲ, ਰਿਸਪੈਕਟਫੁਲੀ ਸੰਗਤ ਦੇ ਨਾਲ ਬਿਹੇਵ ਕਰਦੇ ਹੋਏ ਇਹਨਾਂ ਦਾ ਬਹੁਤ ਹੀ ਸਕਸੈਸਫੁਲ ਲੰਗਰ ਗਿਆ। ਮੈਂ ਇਹਨਾਂ ਨੂੰ ਬਹੁਤ ਵਧਾਈ ਦਿੰਦਾ, ਵਧਾਈ ਦੇ ਪਾਤਰ ਹਨ ਸਾਰੇ ਦੀ ਸਾਰੀ ਟੀਮ। ਔਰ ਮੈਂ ਚੌਥਾ ਇਹਨਾਂ ਦਾ ਹੈ ਜੀ, 3 ਸਾਲ ਤੋਂ ਪਹਿਲਾਂ ਇਹ ਚੌਥੇ ਸਾਲ ਦਾ ਲੰਗਰ ਹੈ।
ਇੱਕੋ ਤਰ੍ਹਾਂ ਲੰਗਰ ਲਗਾਉਂਦੇ ਕਿ ਅਲੱਗ-ਅਲੱਗ ਤਰ੍ਹਾਂ ਦਾ ਜੀ?
ਨਹੀਂ, ਇਹਨਾਂ ਦੇ ਲੰਗਰ ਦੇ ਵਿੱਚ ਡਿਫਰੈਂਟ ਵੈਰਾਈਟੀਜ਼ ਹੁੰਦੀ ਹੈ, ਜਿਸ ਤਰ੍ਹਾਂ ਖੀਰ ਦਾ ਹੈ, ਮੈਕਰੋਨੀ ਹੈ, ਨੂਡਲਸ ਹੈ, ਟਿੱਕੀ ਹੈ ਤੇ ਹਾਂਜੀ, ਤੇ ਹੋਰ ਮਤਲਬ ਡਿਫਰੈਂਟ ਟਾਈਪ ਦੇ ਬਹੁਤ ਹੀ ਸੁੰਦਰ ਤਰੀਕੇ ਨਾਲ ਔਰ ਗੋਲ ਗੱਪੇ ਹਨ।
ਗੋਲਗੱਪੇ, ਭੱਲੇ।
ਵਿਸ਼ੇਸ਼ ਤੌਰ ਤੇ ਸੰਗਤ ਨੂੰ ਜਿਸ ਤਰੀਕੇ ਨਾਲ ਲਾਈਨਾਂ ਦੇ ਵਿੱਚ ਮੋਨੀਟਰ ਕਰਦੇ ਹਨ ਔਰ ਹੱਥ ਜੋੜ ਕੇ ਰਿਸਪੈਕਟਫੁਲੀ, ਬਹੁਤ ਹੀ ਵਧਾਈ ਦੇ ਪਾਤਰ ਹਨ। ਔਰ ਮੈਂ ਚਾਹੁੰਦਾ ਹਾਂ ਕਿ ਇਸੇ ਤਰ੍ਹਾਂ ਬਾਕੀ ਦੇ ਵੀ ਸਾਰਿਆਂ ਨੂੰ ਸਿੱਖਣਾ ਚਾਹੀਦਾ ਹੈ ਇਹਨਾਂ ਦੇ ਕੋਲੋਂ ਕਿ ਟੀਮ ਵਰਕ ਕਿਆ ਚੀਜ਼ ਹੈ। ਔਰ ਟੀਮ ਵਰਕ ਦੇ ਜਿਹਨਾਂ ਵਿੱਚ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਪੂਰੀ ਰਹਿਮਤ ਕੰਮ ਕਰ ਰਹੀ ਹੈ। ਵਧਾਈ ਦਿੰਦਾ ਹਾਂ, ਬਹੁਤ ਬਹੁਤ ਲੱਖ ਲੱਖ ਵਧਾਈ, ਸੰਗਤ ਨੂੰ ਵਧਾਈ ਜੀ।
ਜੈ ਭੀਮ, ਜੈ ਭਾਰਤ। ਸੋ ਸਾਡੇ ਪਿੰਡ ਬੀਣੇਵਾਲ ਵੱਲੋਂ ਖੁਰਾਲਗੜ੍ਹ ਸਾਹਿਬ, ਜੋ ਕਿ ਵਿਸਾਖੀ ਤੇ ਹਰ ਸਾਲ ਲੰਗਰ ਲਾਇਆ ਜਾਂਦਾ ਹੈ, ਉਹਦੇ ਵਿੱਚ ਅੱਜ ਸਾਡੇ ਪਿੰਡ ਵੱਲੋਂ ਬਾਬਾ ਸਾਹਿਬ ਡਾਕਟਰ BR Ambedkar ji ਦੇ ਜਨਮ ਦਿਨ ਮੁੱਖ ਰੱਖਦੇ ਹੋਏ ਅੱਜ ਇੱਥੇ ਕੇਕ ਵੀ ਕੱਟਿਆ ਗਿਆ। ਤੋ ਮੇਰੇ ਪਿੰਡ ਬੀਣੇਵਾਲ ਦੀ ਸੰਗਤ ਦਾ ਬਹੁਤ ਸਹਿਯੋਗ ਆ, ਸਾਰੇ ਪਿੰਡ ਦਾ। ਸੋ ਜਿਹੜੇ ਮੇਰੇ ਵੀਰ ਆ ਨਵੇਂ ਮੁੰਡੇ, ਇਹਨਾਂ ਦਾ ਬਹੁਤ ਸਹਿਯੋਗ ਆ। ਸੋ ਸਾਰੇ ਵੀਰਾਂ ਦਾ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਅੱਜ ਸਾਡੀ ਟੀਮ ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ ਕਵਰੇਜ ਕਰਨ ਲਈ ਪੁੱਜੀ ਤੇ ਜਿੱਥੇ ਕਿ ਪਿੰਡ ਬੀਣੇਵਾਲ ਤੋਂ ਚੌਥਾ ਲੰਗਰ ਲਗਾਤਾਰ 4 ਸਾਲ ਤੋਂ ਨਿਰਵਿਘਨ ਲਾ ਰਹੇ ਨੇ ਤੇ ਅੱਜ ਇਹਨਾਂ ਨੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਜਨਮ ਦਿਨ ਤੇ ਵੀ ਕੇਕ ਦੀ ਰਸਮ ਅਦਾ ਕੀਤੀ ਔਰ ਕੇਕ ਕੱਟ ਕੇ ਖੁਸ਼ੀਆਂ ਮਨਾਈਆਂ।
ਮੈਂ ਤੁਹਾਡੀ ਆਪਣੀ ਨੀਤੂ ਸ਼ਰਮਾ। ਇਸ ਵੇਲੇ ਅਸੀਂ ਖੜੇ ਆ ਪਿੰਡ ਬਸੀ ਵਿੱਚ, ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਚੌਥਾ ਫਾਸਟ ਫੂਡ ਦਾ ਲੰਗਰ ਲਗਾਇਆ ਗਿਆ। ਇਹ ਜਿਹੜਾ ਲੰਗਰ ਹੈ, ਇਹ ਬੀਣੇ ਵਾਲੇ ਸੰਗਤ ਤੋਂ ਵੱਲੋਂ ਲਗਾਇਆ ਗਿਆ ਹੈ। ਬਾਬਾ ਸਾਹਿਬ ਅੰਬੇਡਕਰ ਜੀ ਦੇ ਜਨਮ ਦਿਵਸ ਦੇ ਉੱਤੇ ਇਹਨਾਂ ਵੱਲੋਂ ਵਿਸ਼ੇਸ਼ ਤੌਰ ਤੇ ਕੇਕ ਵੀ ਕੱਟਿਆ ਗਿਆ ਅਤੇ ਖੁਸ਼ੀਆਂ ਮਨਾਈਆਂ ਗਈਆਂ। ਇਸੇ ਤਰ੍ਹਾਂ ਬਣੇ ਰਹੋ ਸਾਡੇ ਨਾਲ। ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਹੇਮਰਾਜ ਦੇ ਨਾਲ ਨੀਤੂ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਹਾਂਜੀ, ਸਾਡੀ ਨੀਰਜ ਭਾਜੀ।
ਕੌਮ ਦੇ ਮਸੀਹਾ, ਕੌਮ ਦੇ ਮਸੀਹਾ, ਦੁਖੀਆਂ ਦੇ ਦਰਦੀ, ਬਾਬਾ ਸਾਹਿਬ ਜੀ ਬਾਰੇ ਕਲਮ ਇਹੋ ਬਿਆਨ ਕਰਦੀ ਹੈ। ਮੈਂ ਵੀ ਹਾਂ ਬਾਬਾ ਸਾਹਿਬ ਦੀ, ਜਿਹਨਾਂ ਲਿਖਿਆ ਸੀ ਸੰਵਿਧਾਨ, ਉਹਦੀ ਕਲਮ ਦਾ ਖੱਟਿਆ, ਤਾਂ ਹੀ ਸਿਫਤਾਂ ਕਰੇ ਜਹਾਨ। ਮੈਂ ਫੈਨ ਹਾਂ ਐਸੀ ਸੋਚ ਦੀ, ਫੈਨ ਹਾਂ ਐਸੀ ਸੋਚ ਦੀ, ਦੇ ਗਏ ਸਾਡੇ ਲਈ ਬਲੀਦਾਨ।
ਤੇ ਦੱਸੀਂ ਬਈ ਗਿੰਨੀ ਮਾਹੀ ਬਾਬਾ ਸਾਹਿਬ ਜੀ ਬਾਰੇ।
ਕਿਆ ਬਾਤ ਹੈ, ਕਿਆ ਬਾਤ ਹੈ, ਗਿੰਨੀ ਮਾਹੀ।
ਦੁਨੀਆ ਲਈ ਆਪਾਂ, ਉਹਨਾਂ ਪਾਇਆ ਖਾਸ ਮੁਕਾਮ। ਭੀਮ ਰਾਓ ਦੀ ਉੱਚੀ ਸੋਚ ਨੂੰ ਸਭ ਝੁਕ ਝੁਕ ਕਰਦੇ ਸਲਾਮ। ਉਹਨਾਂ ਜਿਹਾ ਨੀ ਕੋਈ ਹੋਣਾ, ਉਹਨਾਂ ਜਿਹਾ ਨੀ ਕੋਈ ਹੋਣਾ, ਨਾ ਕੋਈ ਉਹਨਾਂ ਜਿਹਾ ਵਿਦਵਾਨ।